ਲਿਆ ਲਿਆ ਤੂੰ ਕੇ ਨਹੀਂ ਨਹੀਂ ਗੁਰੂਆ ਮਰ ਜੂਗੀ ਬੇਜਮਾਨੀ ਤੇ ਕੋਈ ਤਰਸੀ ਨਹੀਂ ਆਗਾ ਖਾਦ ਹੋ ਗਈ ਆ ਕੁੜੀਏ ਵਾਖਰਾ ਮਨੇ ਗੰਦ ਪਾਇਆ ਜਰੇ ਕਿੰਨੀ ਰਖੜੀਆਂ ਲੜੀਆਂ ਨਹੀਂ ਗੁਰੂਆ ਕਿਥੋਂ ਧੁਈ ਲਿਆਉਂਦਿਆਂ ਨੂੰ ਸੂਰ ਆ ਫਿਰ ਦੱਸ ਮੈਨੂੰ ਤੂੰ ਸਾਡਾ ਕਸੂਰ ਆ ਕਸੂਰ ਸਾਡਾ ਕੇ ਐਨੂੰ ਕੋੜਾ ਦੇ ਇਹ ਨੋਦੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਾਰੀਆਂ ਸੰਗਤਾਂ ਦੇ ਚਰਨਾਂ 'ਚ ਹੱਥ ਜੋੜ ਕੇ ਬੇਨਤੀ ਹੈ ਕਿ ਪਿਛਲੇ ਦਿਨੀ ਜੋ ਟਰੈਕਟਰ ਦੇ ਮਗਰ ਪਾ ਕੇ ਮੱਝ ਨੂੰ ਧੂਰਿਆ ਸੀ ਵੀਰ ਉਹਦੇ ਉੱਤੇ ਹੋਇਆ ਪਰਚਾ ਧੰਨਵਾਦੀਆਂ ਪ੍ਰਸ਼ਾਸਨ ਦੇ ਧੰਨਵਾਦੀਆਂ ਸਭ ਤੋਂ ਪਹਿਲਾਂ ਉਸ ਜਥੇਬੰਦੀ ਦੇ ਜਿਸ ਜਥੇਬੰਦੀ ਨੇ ਜਾ ਕੇ ਤੇ ਪਰਚਾ ਕਰਵਾਇਆ ਔਰ ਕੋਟਾਨਕੋੜ ਉਹਨਾਂ ਦਾ ਧੰਨਵਾਦ ਜਿਨ੍ਹਾਂ ਨੇ ਪਹਿਲ ਕਦਮੀ ਕਰਦਿਆਂ ਉਹ ਕੀਤੇ ਹੋਏ ਜੁਰਮ ਦੀ ਕਿਉਂਕਿ ਇੱਕ ਬਹੁਤ ਵੱਡਾ ਜੁਰਮ ਸੀ ਜਿਹੜਾ ਬੇਜਬਾਨ ਤੇ ਕੀਤਾ ਜਾ ਰਿਹਾ ਸੀ ਟਰੈਕਟਰ ਦੇ ਮਗਰ ਪਾ ਕੇ ਮੱਝ ਨੂੰ ਜਿਹੜਾ ਧੂਇਆ ਜਾ ਰਿਹਾ ਸੀ ਉਹ ਬੇਜਬਾਨ ਜਾਨਵਰ ਦੇ ਉੱਤੇ ਬਹੁਤ ਵੱਡਾ ਜ਼ੁਲਮ ਸੀ ਬੜਾ ਵੱਡਾ ਤਸ਼ੱਦਦ ਸੀ ਤੇ ਧੰਨਵਾਦ ਕਰਦੇ ਆ ਉਹਨਾਂ ਵੀਰਾਂ ਦਾ ਉਹਨਾਂ ਭਰਾਵਾਂ ਦਾ ਜਿਨ੍ਹਾਂ ਨੇ ਟਰੈਕਟਰ ਦੇ ਮਗਰ ਪਾ ਕੇ ਮੱਝ ਧੂਣ ਵਾਲੇ ਦੇ ਉੱਤੇ ਪਰਚਾ ਕਰਵਾਇਆ ਤੇ ਪ੍ਰਸ਼ਾਸਨ ਦਾ ਵੀ ਧੰਨਵਾਦ ਹੈ ਜਿਨ੍ਹਾਂ ਨੇ ਉਹਦੇ ਉੱਤੇ ਬਣਦੀ ਕਾਰਵਾਈ ਕਰਕੇ ਤੇ ਮੁਕੱਦਮਾ ਦਰਜ ਕੀਤਾ ਸੰਗਤ ਨੂੰ ਬੇਨਤੀ ਹੈ ਕਿ ਜਦੋਂ ਵੀ ਇਹੋ ਜੇ ਕੋਈ ਕਾਰਜ ਹੁੰਦੇ ਆ ਇਹੋ ਜੇ ਕੋਈ ਕੁਕਰਮ ਹੁੰਦੇ ਆ ਤੇ ਉਹਨਾਂ ਦੇ ਉੱਤੇ ਪਹਿਰਾ ਦਿਆ ਕਰੋ ਜਿਹੜੇ ਧਰਮੀ ਲੋਕ ਹੁੰਦੇ ਆ ਮਹਾਰਾਜ ਬਾਣੀ 'ਚ ਕਹਿੰਦੇ ਆ ਬੋਲ ਸੁਧਰਮੜੀਆ ਮੂਨ ਕਤ ਧਾਰੀ RAM ਜੇ ਤੇ ਤੇਰੇ ਅੰਦਰ ਕੋਈ ਧਰਮ ਹੈਗਾ ਜੇ ਤੇਰੇ ਅੰਦਰ ਕੋਈ ਸੱਚ ਹੈਗਾ ਤੇ ਫਿਰ ਮੂਨ ਨਾ ਧਾਰ ਆਪਣੇ ਵਿਚਾਰ ਜਿਹੜੇ ਆ ਉਹ ਸੰਗਤ ਦੇ ਸਾਹਮਣੇ ਰੱਖ ਇਸ ਕਰਕੇ ਬੇਨਤੀ ਹੈ ਕਿ ਜਿੱਥੇ ਕਿਤੇ ਜ਼ੁਲਮ ਹੁੰਦਾ ਹੈ ਜਿੱਥੇ ਕਿਤੇ ਕਿਸੇ ਤੇ ਤਸ਼ੱਦਦ ਹੁੰਦਾ ਜਿੱਥੇ ਕਿਸੇ ਨਾਲ ਧੱਕਾ ਹੁੰਦਾ ਉਥੇ ਕਲਗੀਧਰ ਪਾਤਸ਼ਾਹ ਦਾ ਹੁਕਮ ਆ ਕਿ ਗਰੀਬ ਤੇ ਮਜਲੂਮ ਦੀ ਰਾਖੀ ਕਰਨੀ ਹੈ ਤੇ ਉਹਦਾ ਸਾਥ ਦੇਣਾ ਹੈ ਹਰ ਇੱਕ ਸਿੱਖ ਨੂੰ ਹੁਕਮਾ ਸੋ ਧੰਨਵਾਦੀ ਫਿਰ ਤੋਂ ਪ੍ਰਸ਼ਾਸਨ ਦੇ ਉਹ ਜਥੇਬੰਦੀ ਦੇ ਜਿਹੜੇ ਗੁਰਮੁਖ ਪਿਆਰਿਆਂ ਨੇ ਉਹ ਸਖਸ਼ ਦੇ ਉੱਤੇ ਬਣਦੀ ਕਾਰਵਾਈ ਕਰਵਾ ਕੇ ਤੇ ਉਹਦੇ ਉੱਤੇ ਮੁਕਦਮਾ ਦਰਜ ਕਰਵਾਇਆ ਪਰਚਾ ਹੋਇਆ ਤੇ ਦਾਸ ਕੋਲ ਪਰਚੇ ਦੀ ਕਾਪੀ ਪਹੁੰਚੀ ਹੈ ਤਾਂ ਕਰਕੇ ਅਸੀਂ ਜਿਹੜੀ ਹੈ ਵੀਡੀਓ ਪਾ ਰਹੇ ਹਾਂ ਬਿਲਕੁਲ ਸਬੂਤਾਂ ਦੇ ਤਹਿਤ ਤੇ ਧੰਵਾਦ ਆ ਸਾਰਿਆਂ ਦਾ ਕਿ ਇਹ ਜੇ ਪਰਚਾ ਨਾ ਹੁੰਦਾ ਤੇ ਸ਼ਾਇਦ ਉਹਦੇ ਮਨ ਦੇ ਵਿੱਚ ਕੋਈ ਹੰਕਾਰ ਰਹਿੰਦੀ ਕਿ ਮੇਰਾ ਕੀ ਕਿਸੇ ਨੇ ਵਿਗਾੜ ਲਿਆ ਬਾਅਦ ਚ ਗੱਲਾਂ ਇਹੀ ਹੁੰਦੀਆਂ ਇਹ ਸਾਡਾ ਕੀ ਕਿਸੇ ਨੇ ਵਿਗਾੜ ਲਿਆ ਸੋ ਇਹ ਹੰਕਾਰੀ ਜਿਹਨੇ ਜਾਤੀ ਸੂਚਕ ਸ਼ਬਦ ਵੀ ਬੋਲੇ ਸੀ ਵੇਖੋ ਗੁਰਬਾਣੀ ਨੇ ਉਦਾਹਰਨਾ ਦਿੱਤੀਆਂ ਕਿ ਜਿਹੋ ਜਿਹਾ ਬੰਦਾ ਕੰਮ ਕਰਦਾ ਹੈ ਨਾ ਕਰਮ ਕਰਦਾ ਉਹ ਜਿਹੋ ਉਹਦਾ ਨਾਮ ਬਹਿ ਜਾਂਦਾ ਜਿਹੜੇ ਲੋਹਣ ਦਾ ਕੰਮ ਕਰਦੇ ਸੀ ਉਹਨਾਂ ਨੂੰ ਦਬਾਣੇ ਕਿਹਾ ਗਿਆ ਜਿਹੜੇ ਸੋਨੇ ਦਾ ਕੰਮ ਕਰਦੇ ਆ ਉਹਨਾਂ ਨੂੰ ਸੁਨਿਆਰੇ ਕਹਿੰਦੇ ਆ ਜਿਹੜੇ ਚੰਮ ਦਾ ਕੰਮ ਕਰਦੇ ਸੀ ਉਹਨਾਂ ਨੂੰ ਚਮਾਰ ਕਿਹਾ ਤੇ ਜਿਹੜੀ ਮذਬੀ ਸਿੱਖ ਕੌਮ ਆ ਮੈਨੂੰ ਨਹੀਂ ਪਤਾ ਕਿ ਚੂੜਾ ਸ਼ਬਦ ਇਹਨਾਂ ਨੇ ਕਿੱਥੋਂ ਬਣਾਇਆ ਹੈ ਚੜਾਮਾ ਸ਼ਬਦ ਕਿੱਥੋਂ ਬਣਾਇਆ ਹੈ ਜੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਨੂੰ 쿠ਸ਼ੀ ਆਪੀ ਮਹਾਰਾਜ ਚੂੜਾ ਕਿੰਨੂੰ ਕਹਿੰਦਾ ਹੈ ਤੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਕਹਿੰਦੇ ਲੱਭ ਕੁੱਤਾ ਕੂੜ ਚੂੜਾ ਠੱਗ ਖਾਦਾ ਮਰਦਾਰ ਤੇ ਕਰਮਾ ਦਾ ਕਰਕੇ ਮਹਾਰਾਜ ਨੇ ਨਾਂ ਦਿੱਤਾ ਹੈ ਜਿਹੋ ਜਿਆ ਕੋਈ ਕਰਮ ਕਰਦਾ ਤੇ ਜੇ ਕਿਸੇ ਨੇ ਮਾੜੇ ਕਰਮ ਕਰਨੇ ਆ ਭੜੇ ਕਰਮ ਕਰਨੇ ਆ ਉਹਨਾਂ ਨੂੰ ਸਤਿਗੁਰੂ ਮਹਾਰਾਜ ਨੇ ਝੂੜੇ ਗਿਆ ਜਿਹੜੇ ਮਾੜੇ ਕਰਮ ਕਰਦੇ ਆ ਕੋਈ ਕਰਮ ਕਰਦੇ ਆ ਪਾਪੀ ਆ ਜਿਨ੍ਹਾਂ ਦਾ ਕੋਈ ਇਨਸਾਨੀਅਤ ਨਾਲ ਲੜਾ ਦਿਣਾ ਨਹੀਂ ਹੁੰਦਾ ਕਿ ਜਿਹੜਾ ਇਹ ਆਪ ਸ਼ਬਦ ਬੋਲ ਰਿਹਾ ਸੀ ਨਾ ਚੜੰਮ ਉਹਨੇ ਖੁਦ ਹੀ ਉਹ ਮਾੜਾ ਕੰਮ ਕੀਤਾ ਤੇ ਉਸ ਸ਼ਬਦ ਦਾ ਵਾਰਸ ਉਹ ਆਪ ਹੀ ਆ ਜਿੱਦਾਂ ਬੱਚੇ ਸ਼ੇਮ ਸ਼ੇਮ ਕਰ ਦਿੰਦੇ ਆ ਨਾ ਕਿ ਸ਼ੇਮ ਇਹ ਜਿਹੜਾ ਸ਼ਬਦ ਹੀ ਉਹਨੂੰ ਹੀ ਵਾਪਸ ਜਾਂਦਾ ਕਿਉਂਕਿ ਇਕ ਬੇਜਬਾਨ ਪਸ਼ੂ ਨੂੰ ਜੇ ਉਹਨੇ ਤੇਰੇ ਹਰੇ-ਚਾਰੇ ਨੂੰ ਮੂੰਹ ਮਾਰ ਲਿਆ ਜਾਂ ਤੇਰੀ ਗਾਜੇ ਤੋਂ ਚਰੀ ਦੇ ਵਿੱਚੋਂ ਕਿਤੇ ਮੂੰਹ ਮਾਰ ਲਿਆ ਤੇ ਉਹ ਤੇ ਜਾਨਵਰ ਹੈ ਪਸ਼ੂ ਇਹਨੂੰ ਥੋੜੀ ਪਤਾ ਹੈ ਕਿ ਇਹ ਇੱਕ ਇਹ ਤਨਹਾੜ ਦੀ ਪੈਲੀ ਹੈ ਤੇ ਇਹ ਕਿਸੇ ਤਨਹਾੜ ਦੇ ਬੀਜੇ ਹੋਏ ਪੱਠੇ ਆ ਇਸ ਕਰਕੇ ਉਹ ਤੇ ਜਾਨਵਰ ਸੀ ਤੇ ਉਸ ਜਾਨਵਰ ਦੇ ਉੱਤੇ ਤਸ਼ੱਦਦ ਕਰਨ ਵਾਲਾ ਉਹ ਉਦੋਂ ਵੱਡਾ ਜਾਨਵਰ ਬਣ ਗਿਆ ਇਸ ਕਰਕੇ ਧੰਨਵਾਦ ਫਿਰ ਉਹਨਾਂ ਵੀਰਾਂ ਦਾ ਜਿਨ੍ਹਾਂ ਨੇ ਥਾਣੇ ਪਹੁੰਚ ਕਰਕੇ ਕਾਰਵਾਈ ਕਰਵਾਈ ਹੈ ਤੇ ਪ੍ਰਸ਼ਾਸਨ ਦਾ ਵੀ ਧੰਨਵਾਦ ਹੈ ਜਿਨ੍ਹਾਂ ਨੇ ਮਕਦਮਾ ਦਰਜ ਕਰਕੇ ਇਹਦਾ ਨਾਮ ਮੁੰਡੇ ਦਾ ਗੁਰਲਾਲ ਸਿੰਘ ਸੀ ਵਾਸੀ ਸਭਰਾ ਜਿਨੇ ਇਹ ਜਿਹੜਾ ਕਰਮ ਕੀਤਾ ਮੱਝ ਨੂੰ ਮਗਰ ਪਾ ਕੇ ਤੇ ਟਰੈਕਟਰ ਦੇ ਮਗਰ ਧੂਆ ਸੋਦ ਉਤੇ ਬਣਦੀ ਕਾਰਵਾਈ ਹੈ ਧੰਨਵਾਦੀਆਂ ਪ੍ਰਸ਼ਾਸਨ ਦੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੰਡੀ ਸਾਰੇ ਇੱਕ ਪਿੰਡ ਸਭਰਾ ਦੀ ਸੋਸ਼ਲ ਮੀਡੀਆ ਤੇ ਜਿਹੜੀ ਵੀਡੀਓ ਵਾਇਰਲ ਜਿਹੜੀ ਹੁੰਦੀ ਹੈ ਜਿਹਦੇ ਵਿੱਚ ਮੱਝ ਦੀ ਧੂਕੜੀ ਹਾਂਜੀ ਉਸ ਬੰਦੀ ਸਰ ਤੁਹਾਡੇ ਨੂੰ ਪਰਚਾ ਦਿੱਤਾ ਗਿਆ ਤੇ ਹੁਣ ਤੱਕ ਕੀ ਕਾਰਵਾਈ ਕੀਤੀ ਹੈ ਜਦੋਂ ਸੋਸ਼ਲ ਮੀਡੀਆ ਤੋਂ ਸਾਡੇ ਸਾਹਮਣੇ ਇਹ ਗੱਲ ਆਈ ਕਿ ਇੱਕ ਮੱਝ ਨੂੰ ਟਰੈਕਟਰ ਮਗਰ ਪਾ ਕੇ ਤੋਆ ਜਾ ਰਿਹਾ ਏਐਸਏ ਸੁਖਿੰਦਰ ਸਿੰਘ ਨੇ ਤੁਰੰਤ ਐਕਸ਼ਨ ਕੀਤਾ ਤੇ ਐਫਆਈਆਰ ਨੰਬਰ 66 ਗਰਲਾਲ ਸਿੰਘ ਦੇ ਖਿਲਾਫ ਉਤਰਜ ਕੀਤੀ ਹੈ ਬਾਕੀ ਜੋ ਵੀ ਇਨਵੈਸਟੀਗੇਸ਼ਨ ਸਾਹਮਣੇ ਆਉ ਉਹ ਕੀ ਤਰਾਵਾਂ ਲਗੀਆਂ ਨੇ ਉਹਦੇ ਤੇ ਤਰਾਵਾਂ ਲਗੀਆਂ ਜੀ ਆਪਣੇ 24 325 323 ਅਨੀਮਲ ਐਕਟਰ ਜੀ ਸਰ ਉਹ ਪਿੰਡ ਦੇ ਮੋਹਦਵਾਲਾ ਨੂੰ ਕੋਈ ਰਾਈ ਨਵਾ ਵੀ ਕਰਵਾਇਆ ਗਿਆ ਜੀ ਨਾ ਜੀ ਨਵਾ ਵੇਖੋ ਬੰਦੇ ਦਾ ਬੰਦੇ ਨਾਲ ਹੋ ਸਕਦਾ ਜਾਨਵਰ ਨਾਲ ਰਾਈ ਨਵਾ ਕਿਹਦਾ ਗਾੜਾ ਉਹਦੇ ਮੁਤਾਬਕ ਜਿਹੜਾ ਇਹਨਾਂ ਨੇ ਗਲਤੀ ਕੀਤੀ ਉਹਦੇ ਮੁਤਾਬਕ ਜਾਨਵਰ ਨੂੰ ਦੀ ਧੂਕ ਨਹੀਂ ਸੋਈ ਨਾ ਬੰਦਿਆਂ ਦੀ ਆਪਸ ਵਿੱਚ ਤਾਂ ਹੋਈ ਨਹੀਂ ਇਸ ਕਰਕੇ ਅਸੀਂ ਇਹਨੂੰ ਇਗਨੋਰ ਨਹੀਂ ਕਰ ਸਕਦੇ ਜੋ ਸੋਸ਼ਲ ਮੀਡੀਆ ਤੇ ਸਾਡੇ ਸਾਹਮਣੇ ਆਈ ਸੀਨੀਅਰ ਅਫਸਰਾਂ ਦੇ ਗੱਲ 'ਚ ਧਿਆਨ ਚ ਲਿਆ ਕੇ ਅਸੀਂ ਉੱਥੇ ਐਫ ਆਈ ਆਰ ਬਣਦੀ ਹੋ ਕੇ ਦਰਜ ਕਰਾ